ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਅੱਜ ਆਏ ਬਾਈ ਖੇਤਾਂ ਵੱਲ ਕਣਕ ਦੇਖਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇ ਬਾਈ ਆਪਾਂ ਨੇ ਬੀਜੀ ਤੀ ਕਣਕ 7 ਤਰੀਕ ਨੂੰ।
ਹਾਂ।
ਹਨਾ ਨਿੰਮੇ?
ਹਾਂ, 7 ਨੂੰ ਬੀਜੀ ਤੀ।
ਇੱਕ ਹਫ਼ਤਾ ਹੋ ਗਿਆ। ਤੇ ਇੰਨੀ ਨਿਕਲ ਨਹੀਂ ਰਹੀ ਨਿੰਮੇ ਯਾਰ, ਕਿਤੇ ਉਹੀ ਨਾ ਕੰਮ ਹੋ ਜਾਵੇ।
ਨਹੀਂ, ਨਹੀਂ, ਨਿਕਲਦੀ ਆ।
ਹੈਂ?
ਇਹ ਜ਼ਿਆਦਾ ਡੂੰਘਾਈ ਵਿੱਚ ਆ ਮੈਨੂੰ ਲੱਗਦੀ। ਆਹ ਤੇ ਨਿਕਲਦੀ ਆ ਤੇ ਕਿੰਨੀ ਤਾਂ ਦਿਖਦੀ ਆ।
ਥੋੜ੍ਹੀ ਥੋੜ੍ਹੀ ਕੱਲ੍ਹ, ਵੈਸੇ ਕੱਲ੍ਹ ਨੂੰ ਦਿਖਣ ਲੱਗ ਜੂਗੀ ਨਾ।
ਹਾਂ।
ਮੈਨੂੰ ਤਾਂ ਇਦਾਂ ਏ।
ਨਹੀਂ, ਨਹੀਂ।
ਵੀ ਕਿਤੇ ਮਲਕੀਸੀ ਦੇ ਜੰਮੀ ਹੋਣੀ ਯਾਰ 4 ਕਿੱਲੇ।
ਨਹੀਂ।
ਹੈਂ?
ਇਹ ਤਾਂ ਦਿਖਦੀ ਆ ਨਾ, ਤੇ ਦਿਖਦੀ ਆ।
ਹਾਂ, ਹਸ ਵੀਰਾਂ ਦੇ 4 ਕਿੱਲੇ ਬਾਈ ਜੰਮੇ ਨਹੀਂ ਹੈਗੇ ਨਾ।
ਦਿਖਦੀ ਨਹੀਂ ਤੀ ਹੁਣੀ।
ਹਾਂ।
ਦਿਖਦੀ ਤੀ ਉਹਦੇ?
ਹੈਂ?
ਉਹਨਾਂ ਦਿਖਦੀ ਤੀ?
ਉਹਨਾਂ ਟਾਵੀਂ ਟਾਵੀਂ ਤੀ ਯਾਰ।
ਆਪਣੇ ਤਾਂ ਸਾਰੀ ਦਿਖਦੀ ਆ, ਰਾਤ ਦੇਖ ਤਾਂ ਟਾਵੀਂ ਨੂੰ ਕਿਆ ਏ।
ਦੇਖਦੇ ਆ ਕੱਲ੍ਹ ਨੂੰ, ਕੱਲ੍ਹ ਤੱਕ ਦੇਖਦੇ ਕਿਆ ਏ। ਹੈਂ? ਕਿੰਨੀ ਕੁ ਨਿਕਲਦੀ ਆ।
ਆਹ ਤੇ ਤੁਰੀ ਹੋਈ ਆ।
ਖੜ ਜਾ ਮਾੜਾ ਜਿਹਾ, ਫੋਲ ਕੇ ਦੇਖ ਤਾਂ ਇਹਨੂੰ।
ਫੋਲਣਾ ਕਿਆ, ਦਿਖਦੀ ਤੁਰੀ ਹੋਈ ਆ।
ਹੈਂ?
ਆ ਦੇ।
ਨਹੀਂ, ਨਹੀਂ, ਜੀਰੀ ਹੈ ਤਾਂ ਤੁਰੀ ਵੀ ਯਾਰ। ਜੀਰੀ ਹੈ ਤਾਂ। ਹਾਂ ਬਾਈ, ਹਾਂ, ਤੁਰੀ ਵੀ ਆ।
ਤੁਰੀ ਪਈ ਆ।
ਹਨਾ?
ਹਾਂ। ਕਣਕ ਤੁਰੀ ਪਈ ਆ।
ਤੁਰੀ ਵੀ ਆ। ਨਹੀਂ ਤਾਂ ਆਇਆ ਹੋ ਗਿਆ, ਮੈਂ ਕਿਤੇ ਆਪਣਾ ਵੀ ਉਹੀ ਕੰਮ ਹੋ ਜਾਊਗਾ ਕਿਤੇ।
ਉਹ ਤੁਰੀ ਪਈ ਆ, ਜੰਮੇ ਆਉਣੀ ਸਾਰੀ ਉਹ।
ਗਿੱਲ ਤਾਂ ਠੀਕ ਤੀ ਆਪਣੇ।
ਹਾਂ।
ਹੈਂ?
ਗਿੱਲ ਭਲਾ, ਗਿੱਲ ਤਾਂ ਵਾਧੂ ਤੀ।
ਹਾਂ।
ਮੈਂ ਵੀ ਚਰੀ ਨੂੰ ਵਾਢਾ ਲਾਇਆ ਅੱਜ।
ਆ ਤੇਰਾ ਭਾਈ ਲਾਂਭਾ ਆਇਆ ਬਾਈ ਦਾ।
ਨਹੀਂ, ਨਹੀਂ, ਆ ਤੇ ਚਰੀ ਆਹ ਖੜੀ ਆ।
ਉਹ ਮਾਨੂਪੁਰ ਵਾਲਾ ਬਾਈ ਕਹਿੰਦਾ, ਸਾਹਿਬ, ਜਿਹਦੇ ਕੋਲ ਆਪਾਂ ਨੇ ਹਾਂ, ਕਹਿੰਦਾ ਯਾਰ ਉਹ ਡੰਗਰਾਂ ਨੂੰ ਨਾ ਖਿਲਾਓ।
ਬੰਦ ਕਰਤਾ ਸੀ। ਪਾਇਆ ਤਾਂ ਉਹ ਵੀ ਬੰਦ ਕਰਤਾ ਸੀ।
ਹਾਂ, ਹੀਟ ਆ ਕਹਿੰਦਾ ਵੀ ਥੋੜ੍ਹਾ ਜਿਹਾ ਨਾ ਨਰਮ ਹੋਣਾ ਚਾਹੀਦਾ ਤਾਂ, ਕਹਿੰਦਾ ਉਹ ਥੋੜ੍ਹਾ ਲੱਕੜਾਂ ਹੀ ਬਣੀਆਂ ਪਈਆਂ।
ਚਰੀ, ਚਰੀ ਆ ਦੇਖ, ਆ ਦੇ, ਚਰੀ ਪਾਉਂਦੇ ਆ।
ਹੋਰ ਆਮਨੇ?
ਵਾਢਾ ਲਾ ਲਿਆ।
ਕਿਆ ਹਾਲ ਹੈ? ਗੁਰਸਿਫਤ ਤੇ ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਚਰੀ ਨੂੰ ਲਾਤਾ ਵਾਢਾ ਹੈ। ਉਧਰ ਵਾਲੀ ਕਣਕ ਦੇਖੀ ਜੰਮ ਗਈ ਕਿ ਨਹੀਂ ਹੇਠ ਵਾਲੀ?
ਉਹ ਤਾਂ ਪੂਰੀ ਜੰਮੀ ਪਈ ਆ।
ਹੈਂ?
ਹਾਂ, ਜੰਮੀ ਪਈ ਪੂਰੀ।
ਚੱਲੀਏ ਫਿਰ। ਇੱਥੇ ਦੇ ਨਾਲੇ ਘੱਟ ਤੀ ਗਿੱਲ ਨਾ।
ਉਹਦਾ ਗਿੱਲ ਘੱਟ ਤੀ, ਨਾਲੇ ਫੇਰ ਵੀ ਦੇਖ ਲੈ ਕੰਮ ਦੀ ਕਣਕ ਜੰਮੀ ਆ।
ਹਾਂ।
ਇਹਦਾ ਛਿੱਟਾ ਮੈਂ ਮਾਰਿਆ ਆਹ।
ਜੱਟ ਤੇਰੇ ਛਿੱਟੇ ਦਿੱਤੇ ਵੇ ਤਾਂ ਲੋਕ ਤਰ ਗਏ।
ਮੈਂ ਛਿੱਟਾ ਐਨ ਉਹਦੇ ਨਾਲ ਦਿੰਦਾ, ਰੀਚੋ ਨਾਲ ਐਨ।
ਨੀਚੇ ਨਾਲ, ਸਹੀ ਗੱਲ ਆ।
ਚਰੀ ਦਾ ਛਿੱਟਾ, ਬਾਜਰੇ ਦਾ, ਜਿਹਦਾ ਜਿਹਦਾ ਮੈਂ ਦਿੱਤਾ ਸਾਰੇ ਦਿੰਦਾ ਵਾ ਆਪੇ।
ਇੱਥੇ ਤਾਂ ਬਾਈ ਉਹੀ ਆ 826, ਇਹ ਤਾਂ ਬਹੁਤ ਵਧੀਆ ਜੰਮੀ ਆ ਯਾਰ।
ਹੋਰ।
ਹਨਾ, ਦੇਖ ਹਰਿਆਈ ਮਾਰਦੀ ਆ।
ਹਾਂ, ਹਾਂ।
ਇਹ ਤਾਂ ਸਾਰੀ ਐਨ ਬਾਈ ਦਿਖਣ ਲੱਗ ਗਈ। ਉੱਥੇ ਦੇਖਦੇ ਆ ਹੁਣ ਨਿੰਮੇ ਕੱਲ੍ਹ ਤੱਕ, ਉਹ ਵੀ 826 ਆਪਣੀ।
ਜੰਮੇ ਆਉਣੀ ਉਹ ਤਾਂ।
ਹਾਂ।
ਇਹ ਫਾਲਿਆਂ ਨਾਲ ਬੀਜੀ ਆ, ਦੇਖ ਲੈ।
ਹੈਂ?
ਫਾਲਿਆਂ ਨਾਲ।
ਯਾਰ, ਲੋਕ ਪਹਿਲਾਂ ਫਾਲਿਆਂ ਨਾਲ ਬੀਜਦੇ ਤੇ ਆ ਤਾਂ ਮਸ਼ੀਨਰੀ ਹੁਣ ਆਈ
ਆ। ਇਹ ਡੂੰਘੇ ਕਰਕੇ ਹੀ ਆ, ਹਲੇ ਆਪਣੇ ਜੰਮਣੀ ਆ। ਇਹਨੂੰ ਹੋ ਗਏ ਪਤਾ ਕਿੰਨੇ ਦਿਨ ਅੱਜ? ਇਹ 4 ਨੂੰ ਬੀਜੀ ਤੀ।
4 ਨੂੰ।
ਫੇਰ 4 ਤੇ ਹੁਣ ਦੇਖ ਲੈ ਕਿੰਨੇ, 13 ਤਰੀਕ ਹੋ ਗਈ। ਕਿੰਨੇ ਦਿਨ ਹੋ ਗਏ?
8-9 ਦਿਨ ਤਾਂ ਹੋਏ ਗਏ, 9-10 ਦਿਨ।
ਹਾਂ, ਬਸ ਫੇਰ।
10 ਦਿਨ ਦੇ ਕਰੀਬ ਤਾਂ ਹੋ ਗਏ।
ਬਾਕੀ ਦੇਖਦੇ।
10 ਦਿਨ ਹੋ ਗਏ, 10।
ਹੈਂ, 10 ਦਿਨ ਹੋ ਗਏ।
ਹਾਂ, ਫੇਰ ਉਹ ਵੀ ਦਿਖੂਗੀ 10 ਦਿਨ, ਐਨ ਪੂਰੀ ਦਿਖਣੀ ਆ ਜੀ ਤਾਂ 10 ਦਿਨ ਨੂੰ।
ਮੈਂ ਤਾਂ ਨਾ ਮਲਕੀਸੀ ਵਾਲੀ ਉਹ ਦੇਖੀ ਵੀਡੀਓ ਜੀ ਉਹਨਾਂ ਦੀ ਵੀ ਕਣਕ ਨਹੀਂ ਜੰਮੀ, ਤਾਂ ਹੀ ਆਇਆ ਮੈਂ ਚੱਕ ਕੇ ਮੋਟਰਸਾਈਕਲ, ਮੈਂ ਕਿਹਾ ਚੱਲ ਆਪਣੀ ਵੀ ਦੇਖਦੇ।
ਘੱਟ ਨਾ ਹੋਵੇ।
ਹੈਂ, ਗਿੱਲ ਵੀ ਯਾਰ ਬਹੁਤ ਆ ਉਹਨਾਂ ਦੇ।
ਤੇ ਬੀਜ ਚ ਖਰਾਬੀ ਨਾ, ਘਰ ਦਾ ਬੀਜ ਨਾ ਪਾਇਆ ਹੋਵੇ।
ਘਰ ਦਾ ਨਹੀਂ, ਥੈਲੀ ਵਾਲਾ ਬੀਜ ਤਾਂ।
ਲੈ।
ਹਾਂ, ਕਈ ਵਾਰੀ ਜੰਮਣ ਸ਼ਕਤੀ ਘੱਟ ਹੁੰਦੀ ਨਾ ਬੀਜ 'ਚ।
ਹੋਰ, ਹੋਰ।
ਜਰਮੀਨੇਸ਼ਨ ਘੱਟ ਹੁੰਦੀ ਆ।
ਲਿਆਂਦਾ ਬੀਜ?
ਹੈਂ?
ਕਿਹਤੇ ਲਿਆਂਦਾ ਬੀਜ?
ਉਹ ਆੜ੍ਹਤੀ ਤੇ ਲਿਆਂਦਾ ਉਹਨਾਂ ਨੇ। ਚੱਲ ਆੜ੍ਹਤੀ ਕਿਹੜੇ ਵਿੱਚ ਵੜੇ ਪਏ ਯਾਰ, ਇਹ ਤਾਂ ਕੁਦਰਤੀ ਆ ਹੁਣ।
ਕੈਂਪੀ ਤੇ ਲਿਆਂਦਾ ਬਾਈ।
ਹਾਂ, ਚੱਲ ਆਪਣੇ ਤਾਂ ਉਰੇ ਆਪਣੇ ਪਿੰਡ ਦੇ ਹੀ ਬੰਦਾ ਲੋਕਲ ਆ। ਹਾਂ। ਚੱਲ ਦੇਖਦੇ ਆ ਬਾਕੀ। ਬਾਈ ਕੋਲ ਜਾ ਕੇ ਆਉਣਾ ਯਾਰ ਆਪਾਂ ਨੇ ਸਲੌਰੇ।
ਚੱਲਦੇ ਆ।
ਹਾਂ।
ਬਸ ਤਿਆਰ ਹੋ ਜਾਣਾ ਮੈਂ ਹੁਣ।
ਹਾਂ, ਚੱਲ ਹੋ ਜਾ ਫਿਰ ਤਿਆਰ, ਚੱਲੀਏ।
ਬੜਾ ਲਸਣ ਗਿਆ ਉਹ ਦੇਖਣਾ।
ਠੀਕ ਆ, ਠੀਕ ਆ।
ਤੇ ਫੇਰ ਬੁੱਢੀ ਆ। ਹਾਂ।
ਆਹ ਦੇਖ, ਆਹ ਸਿਆੜ ਪੂਰਾ ਦਿਖਦਾ।
ਉਹ ਜੰਮਿਆ ਨਹੀਂ, ਤੈਨੂੰ ਇੰਜੋ ਲੱਗਦਾ ਇਹ।
ਹੈਂ?
ਸਾਰੇ ਜੰਮੇ ਆਉਣੀ ਹੌਲੀ, ਕੋਈ ਤੇ ਉਹ ਦਿਖਦੀ ਕਿਤੇ ਉਹ ਹੁੰਦੀ ਮਿੱਟੀ ਜ਼ਿਆਦਾ, ਕਿਤੇ ਜ਼ਿਆਦਾ ਉੱਪਰ।
ਦਵਾਈ ਦਾ ਅਸਰ ਵੀ ਤਾਂ ਹੈਗਾ ਮਾੜਾ ਮੋਟਾ, ਦਵਾਈ ਦਾ ਅਸਰ।
ਦਵਾਈ ਦਾ ਬਾਈ, ਦਵਾਈ ਅਸਰ ਖਰਾਬ ਕਰਦੀ ਆ, ਤਾਂ ਹੀ ਤਾਂ ਇਹ ਬੀਜ ਉਹ ਨਹੀਂ ਕਰਦਾ।
ਆਹ ਦੇਖੋ ਬਾਈ, ਆਹ ਦੇਖ। ਇਹਦੇ ਵਿੱਚ ਪਤਾ ਨਹੀਂ ਦਿਖਣਾ, ਪਤਾ ਨਹੀਂ। ਆਹ ਲਾਈਨ ਨਿੰਮੇ ਦੇਖ ਲੈ, ਐਨ ਪੂਰੀ ਹਰਿਆਈ ਮਾਰਦੀ ਆ।
ਸਾਰੀ ਦਿਖਦੀ ਆ, ਉਹ ਵੀ ਦਿਖੂਗੀ।
ਹੈਂ?
ਉਹ ਇਹਦੇ ਤੇ ਆਦੇ ਆ।
ਪਤਾ ਨਹੀਂ ਇਹਦੇ ਪਰ ਡਬਲ ਘੁੰਮਿਆ ਪਿਆ।
ਹੈਂ?
ਮੈਨੂੰ ਲੱਗਦਾ ਡਬਲ ਘੁੰਮਣੇ ਕਰਕੇ ਹੋਇਆ ਪਿਆ।
ਡਬਲ ਨਹੀਂ ਹੈਗਾ ਸੁਖਦੀਪ।
ਹੈਂ?
ਹਾਂ। ਆਦੇ ਨਿਕਲਦੀ ਆ ਦੇਖ।
ਹੈਂ?
ਉਹ ਨਿਕਲਦੀ ਆ।
ਹਾਂ, ਜਿਹੜਾ ਡਬਲ ਘੁੰਮਿਆ ਪਿਆ ਦਿਖਦਾ ਨਾ।
ਸੁਖਦੀਪ, ਆਦੇ ਹਰਿਆਈ ਵੱਜਦੀ ਆ, ਦੇਖ। ਤੈਨੂੰ ਸਿਆੜ ਸਾਰੇ ਉੱਠੇ ਹੋਣੇ 10 ਦਿਨ ਨੂੰ, ਦੇਖ ਲਈਂ।
ਚੱਲ ਦੇਖਦੇ ਨੇ, ਦਾ ਟਾਈਮ ਹੈਗਾ, ਰੱਬ ਰੱਖੇ ਸੁੱਖ, ਹੋ ਜੰਮੇ ਆਵੇ, ਸਾਲੀ ਇਹੀ ਨੌਬਤ ਨਾ ਪਵੇ।
ਜੰਮਿਆ ਹੀ ਠੀਕ ਆ, ਨਹੀਂ ਫੇਰ ਦੁਬਾਰਾ ਸਹੀ।
ਤੇ ਹੋਰ ਕੀ ਕਰੂੰਗੇ ਹੁਣ? ਗਿੱਲ ਤਾਂ ਦੇਖ ਕਿੰਨੀ ਚੜ੍ਹੀ ਪਈ ਆ।
ਗਿੱਲ ਤਾਂ ਬਥੇਰੀ ਆ, ਦੇਖ।
ਹਾਂ, ਚੱਲ। ਲੋ ਬਾਈ, ਵੀਰ ਕੋਲ ਆ ਗਏ ਇੱਥੇ। ਤੇ ਵੀਰ ਕਹਿੰਦਾ ਮੈਂ ਵੀਡੀਓ 'ਚ ਆਉਣਾ ਨਹੀਂ, ਜੱਗਦਾ ਉਹ ਸ਼ਰਮ ਦਾ। ਤੇ ਆਹ ਫਾਰਮ ਆ ਉਹਨਾਂ ਦਾ। ਨਿੰਮੇ 8 ਸਾਲ ਹੋ ਗਏ।
ਅੱਛਾ।
ਹਾਂ।
ਇੱਕ ਨਹੀਂ ਪਾਣੀ।
ਨਹੀਂ, ਸੱਚ 2008 ਦਾ ਕਰਿਆ ਪਿਆ, ਪ੍ਰਾਪਰਟੀ ਚੱਲ ਰਿਹਾ, ਢੰਗ ਨਾਲ ਕਰਦਾ। ਕਹਿੰਦਾ ਵੀ ਮੈਂ ਆਪ ਰਹਿੰਦਾ ਵਿੱਚ ਇਹਨਾਂ ਦੇ।
ਬਸ ਉਹ ਆਪ ਦਾ ਹੀ, ਹੈਂ? ਆਪ ਦਾ ਹੀ ਚੱਕਰ ਹੁੰਦਾ ਏ।
ਹਾਂ, ਇਹ ਆ ਕਿਲੋ, 1.5-1.5 ਕਿਲੋ ਦੇ ਹੋਏ ਵੇ ਚੂਚੇ, ਹਨਾ ਵੀਰੇ? ਡੇਢ ਦੋ, ਅੱਜ 2-2 ਕਿਲੋ ਦੇ ਹੋ ਗਏ ਨੇ ਮੈਂ।
ਦੋ ਦੋ, ਹਾਂ।
ਵਿੱਚ ਜਾ ਕੇ ਦਿਖਾਉਣੇ ਆ।
ਵਿੱਚ ਤਾਂ ਕਾਹਨੂੰ ਦਿਖਾਉਣੇ ਆ?
ਵਿੱਚ ਛੱਡ ਪਰਾਂ ਨਾ। ਹਾਂ। ਆਹ ਤੇਰਾ ਪਾਣੀ ਵਾਲੇ ਡ੍ਰਿਪ ਸਿਸਟਮ ਲਾਇਆ ਵਾ ਜਿੱਦਾਂ।
ਹਾਂ, ਇਹ ਵਧੀਆ, ਇੱਕ ਨਹੀਂ ਪਾਣੀ ਪੀਂਦੀਆਂ ਉਦੋਂ।
ਹਨਾ, ਉਧਰ ਉਹ ਕਰਿਆ ਪਿਆ। ਆ ਜਾ, ਇੱਧਰ ਵੀ ਦਿਖਾ ਦਈਏ। ਇੱਧਰ ਚੂਚੇ ਨੇ ਮੈਂ। ਇਹ ਬਾਈ ਕਹਿੰਦਾ ਇੱਕ ਹੋਰ ਪਾਉਣਾ। ਦੇਖੋ ਜੇ ਇਹਦੇ ਵਿੱਚ ਫਾਇਦਾ, ਇਹ ਧੰਦੇ ਦੇ ਵਿੱਚ ਆਪ ਵੜਨਾ ਪੈਂਦਾ, ਆਪ ਕਰਨਾ ਪੈਂਦਾ ਕਹਿੰਦਾ।
ਆਪ ਕਰਨੇ ਚ ਫਾਇਦਾ ਏ।
ਕਹਿੰਦਾ ਜਿਹੜੇ ਭਈਆਂ ਦੇ ਸਿਰ 'ਤੇ ਛੱਡਤਾ ਨਾ, ਉਹ ਫੇਲ ਹੋ ਗਏ।
ਉਹ ਪਾਉਂਦੇ ਨਹੀਂ ਹੈਗੇ।
ਹਾਂ।
ਉਹਨਾਂ ਨੇ ਖੁਰਾਕ ਪੂਰੀ ਨਹੀਂ ਨਾ ਪਾਉਣੀ।
ਖੁਰਾਕ ਪੂਰੀ ਨਹੀਂ ਪਾਉਣੀ ਉਹਨਾਂ ਨੇ। ਆਹ ਬਾਈ ਫੀਡ ਆ ਇਹਨਾਂ ਦੀ।
ਆਹ ਛੋਟੇ ਛੋਟੇ ਬੱਚਿਆਂ ਨੂੰ ਵੀ ਪਾਣੀ ਪੂਰਾ ਮਿਲਦਾ ਏ।
ਹੈਂ?
ਇਹ ਵੀ ਇੱਕ ਨਹੀਂ ਪਾਣੀ ਪੀਣੇ ਵਾਲੇ।
ਹਾਂ।
ਖੁਰਾਕ ਖਾਣੀ ਆ, ਪਾਣੀ ਪੀਣਾ।
ਨਿੰਮੇ, ਸਿਆਲ ਮਾ ਨਾ ਇਹ ਬਚਾਉਣੇ ਬਹੁਤ ਔਖੇ ਆ ਇਹ।
ਬਾਈ, ਨਿੱਘ ਕਰਨਾ ਪੈਂਦਾ।
ਹੈਂ?
ਬਹੁਤ ਨਿੱਘ ਕਰਨਾ ਪੈਂਦਾ।
ਹਾਂ, ਜਣੇ ਖਣੇ ਦੇ ਬੰਦੇ ਦਾ ਕੰਮ, ਬਸ ਦਾ ਕੰਮ ਨਹੀਂ ਜੇ ਕਹੇ ਨਾ।
ਲਾਏ ਪਏ ਨਹੀਂ ਆ, ਸਾਰਾ ਕੁਝ ਲਾਇਆ ਹੋਇਆ।
ਹਾਂ, ਸਾਰਾ।
ਪੂਰਾ ਦੇਖ ਲੈ।
ਉਹਦੇ ਬਾਅਦ ਬਾਈ ਇਹਦੇ ਪਰ ਉਹ ਪਾਉਂਦੇ ਨਾ।
ਫੀਡ ਪੂਰੀ।
ਨਹੀਂ, ਨਹੀਂ, ਇਹਦੇ ਪਰ ਉੱਪਰ ਛੱਤ 'ਤੇ ਕਿਆ ਪਾਉਂਦੇ ਆ? ਪਰਾਲੀ। ਪਰਾਲੀ। ਪੱਠਿਆਂ ਵਿੱਚ ਦੂਆ ਬਰਾਦਾ ਪੈਂਦਾ, ਆਹ ਬਰਾਦਾ ਹੇਠਾਂ।
ਹਾਂ।
ਇਹ ਨਿੱਘ ਰੱਖਦਾ ਇਹ।
ਪੱਠੀਆਂ ਵੀ ਲਾਉਣੀਆਂ ਹਲੇ।
ਇਹਦੇ ਬਾਅਦ ਵੀਰੇ ਇੱਧਰ ਸ਼ਿਫਟ ਕਰ ਦਿੰਦੇ ਨੇ ਹਨਾ। ਹਾਂ।
ਇੱਧਰ ਨੂੰ ਵਧੀ ਜਾਣਾ।
ਜਿੱਕਣਾ ਨਿੰਮੇ ਜਾਂ ਇਹਨਾਂ ਦਾ ਸਾਈਜ਼ ਬੜਾ ਹੋ ਗਿਆ, ਫਿਰ ਇੱਧਰ ਕਰ ਦੇਣੇ। ਇੱਧਰ ਦੇ ਬਾਅਦ ਫਿਰ ਉੱਧਰ ਸ਼ਿਫਟ ਕਰ ਦੇਣੇ, ਪਰਲੀ ਸਾਈਡ ਜਿੱਧਰ ਆਪਾਂ ਨੇ ਦਿਖਾਇਆ।
ਉਰੀ ਉਹ ਹੈ, ਇੱਥੇ ਹੀ ਰਹਿਣੇ ਆ। ਇਹ ਇੱਧਰ ਦਾ ਮਾਲ ਇੱਧਰ ਏ।
ਇੱਕ ਉਹਦਾ ਸ਼ੈੱਡ ਦਾ ਮਾਲ ਹੈ ਨਿੰਮੇ ਇਹ।
ਹਾਂ।
ਇਹ ਤੁਹਾਨੂੰ ਉੱਦਾਂ ਲੱਗ ਰਹੇ ਆ ਛੋਟੇ ਛੋਟੇ ਜਿਹੇ।
ਉਹਦੇ ਕਿੱਕਣਾ ਬੈਠੇ।
ਹੈਂ?
ਜੂੰ ਜੂੰ ਬੜੇ ਹੋਣੇ ਆ, ਇੱਧਰ ਨੂੰ ਵਧਾਈ ਜਾਣੇ ਆ।
ਹੁਣ ਤਾਂ ਥੋੜੇ ਲੱਗਦੇ ਆ, ਜਦ ਨਾ ਵੇਟ ਹੋ ਜਾਣਾ ਨਾ ਜ਼ਿਆਦਾ, 2-2 ਕਿੱਲੋ ਦੇ ਹੋਣੇ, ਇਹਨਾਂ ਨੇ ਸਾਰਾ ਸ਼ੈੱਡ ਕਵਰ ਕਰ ਲੈਣਾ ਇਹ।
ਉਹੀ ਤਾਂ ਗੱਲ ਆ, ਵਿੱਚ ਮਰ ਵੀ ਜਾਂਦੇ ਆ, ਉਹਦੇ ਮਰਿਆ ਪਿਆ ਉਹ।
ਨੇਤਰ ਬਾਈ ਨੇ ਵੀ ਕਰਨ ਲੱਗੇ ਆ।
ਅੱਛਾ।
ਹਾਂ।
ਉਹਨਾਂ ਨੂੰ ਆਪ ਰਹਿਣਾ ਪੈਣਾ ਵਿੱਚ।
ਜਿਹੜਾ ਬੰਦਾ ਆਪ ਰਹੂਗਾ, ਉਹ ਕਾਮਯਾਬ ਹੋਊਗਾ। ਜਿਹੜਾ ਭਈਆਂ ਦੇ ਸਿਰ 'ਤੇ ਛੱਡਦਾ ਨਾ, ਉਹ ਨਹੀਂ ਹੈ। ਕਈ ਭਈਏ ਨਾ ਫੀਡ ਫੂਡ ਦੀ ਗੌਰ ਨਹੀਂ ਕਰਦੇ ਹੈਗੇ।
ਪਾਣੀ ਦੀ, ਫੀਡ ਦੀ, ਦਵਾਈ ਵੀ, ਇਹਨੂੰ ਦਵਾਈ ਵੀ ਪੀਣੀ ਆ।
ਆਹ ਦੇ। ਆਹ ਦੇ ਕਿੱਕਣਾ ਬੈਠੇ ਆ। ਆਹ ਦੇ ਇੱਥੇ ਦੇ ਆਉਂਦਾ ਪਾਣੀ, ਆਹ ਦੇ ਇੱਦਾਂ ਇੱਦਾਂ ਆਈ ਜਾਂਦਾ।
ਟੋਕਿਆਂ ਨਾਲ।
ਸਿੱਖੀਆਂ ਪਈਆਂ ਨੇ ਮੈਂ ਇਹ।
ਹੈਂ?
ਇਹ ਪੂਰਾ ਸਿੱਖੀਆਂ ਪਈਆਂ, ਹਾਂ।
ਉਹ ਤਾਂ ਦੇਖਣਾ ਹੀ ਪੈਂਦਾ।
ਹੈਂ?
ਉਹ ਦੇਖ ਕਿੱਕਣਾ ਪੈਂਦਾ, ਉਹ ਦੇਖ।
ਹਾਂ। ਤਾਂ ਹੀ ਬਾਈ ਕਾਮਯਾਬ ਹੁੰਦੇ ਆ ਫਾਰਮ ਇਹ, ਆਪ ਰਹਿਣਾ ਪੈਂਦਾ ਫਾਰਮਾਂ 'ਚ।
ਹੋਰ।
ਹੈਨਾ?
ਇਹਨਾਂ ਦੇ ਦਵਾਈ ਪੋਲੀਓ ਵਾਂਗੂ ਜੋ ਨਾ ਦਵਾਈ ਵੀ ਪਿਲਾਉਂਦੇ ਆ।
ਹਾਂ, ਟੀਕੇ ਲੱਗਦੇ ਇਹਨਾਂ ਦੇ।
ਹਾਂ।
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 ਆ ਨਿੰਮੇ ਪਿਛਲੀ 15 ਤਰੀਕ ਨੂੰ ਛੱਡੇ ਤੇ ਆਹ।
ਹਾਂ।
ਆਹ। ਤੇ ਅੱਜ 13 ਤਰੀਕ ਹੋ ਗਈ ਬਾਈ, 2-2 ਕਿੱਲੋ ਦੇ ਹੋ ਗਏ ਇੱਕ ਮਹੀਨੇ ਦੇ ਵਿੱਚ ਵਿੱਚ ਇਹ। ਆਹ ਦੇਖੋ, ਉੱਧਰ ਤੇ ਫਿਰ ਇੱਧਰ ਸ਼ਿਫਟ ਕਰ ਦਿੰਦੇ ਆ ਇਹ। ਖਾਣਾ ਦਾਣਾ ਇਹਨਾਂ ਨੂੰ ਖੁੱਲ੍ਹਾ ਹੀ ਪੈਂਦਾ, ਇਹਨਾਂ ਵਿੱਚ ਖਾਂਦੇ ਆ ਇਹ। ਇੱਕ ਮਹੀਨੇ ਦੇ ਵਿੱਚ 2 ਕਿੱਲੋ weight ਹੋ ਗਿਆ ਇਹਨਾਂ ਦਾ।
ਖੁਰਾਕ ਆ, ਖੁਰਾਕ ਖਾਣੇ ਵਿੱਚ ਆ।
ਹਾਂ, ਇਹ ਬਾਈ ਕਹਿੰਦਾ ਮੈਂ ਕੰਪਨੀ ਨਾਲ ਨਹੀਂ, ਕਹਿੰਦਾ ਮੇਰਾ ਕੋਈ ਵੀ ਐਗਰੀਮੈਂਟ, ਕਹਿੰਦਾ ਮੈਂ ਆਪ ਵੇਚਣਾ। ਹੁਣ ਸਮਝ ਗਿਆ ਨਾ ਫਾਰਮ।
ਆਪ ਫਾਇਦਾ ਹੀ ਆ, ਆਪ ਵੇਚ ਕੇ।
ਇਹ ਫਾਰਮ ਨੂੰ ਸਮਝ ਗਿਆ ਹੁਣ। ਪਹਿਲਾਂ ਕਹਿੰਦਾ ਮੈਂ ਕੰਪਨੀ ਨਾਲ ਕਰਿਆ ਕੰਮ। ਤੇ ਕੰਪਨੀ ਤਾਂ ਫਿਰ ਕਹਿੰਦਾ ਕਰਕੇ ਦੇਣੇ ਵਾਲਾ ਕੰਮ ਆ।
ਕੰਪਨੀ ਨਾਲ ਨਹੀਂ ਵਾਰਾ ਖਾਂਦਾ।
ਹੁਣ ਇਹਨੂੰ ਸਾਰਾ ਪਤਾ ਲੱਗ ਗਿਆ ਯਾਰ, ਡਾਕਟਰ ਬਣ ਗਿਆ ਸਮਝ ਲੈ ਇਹ ਚੀਜ਼ਾਂ ਦਾ ਇਹ। ਆਹ ਦੇਖੋ, ਇਹ ਕਹਿੰਦਾ ਵੀ ਆਪਣਾ ਆਪਣਾ ਮਾਲ ਵੇਚ ਕੇ ਫਾਇਦਾ, ਉਹਦੇ ਵਿੱਚ ਚਾਰ ਪੈਸੇ ਆ।
ਉਹੀ ਤਾਂ, ਸਾਂਭਣਾ ਵੀ ਆਪ ਪੈਂਦਾ, ਠੀਕ ਆ, ਵਧੀਆ ਆਪ।
ਆਪਣਾ ਵਧੀਆ, ਨਾਲੇ ਯਾਰ ਕਹਿੰਦਾ ਵੀ ਬੰਦਾ ਕੰਮ ਲੱਗਿਆ ਰਹਿੰਦਾ।
ਹੋਰ।
ਹਨਾ, ਨਾਲੇ ਇੱਧਰ ਉੱਧਰ ਘੁੰਮਣੇ ਨਾਲੋਂ ਕੰਮ ਲੱਗਿਆ ਰਹਿੰਦਾ ਬੰਦਾ ਆਪਣਾ।
ਜਿਹੜਾ ਵੀ ਆਪਣਾ ਕਿੱਤਾ ਹੈ ਨਾ, ਉਹਨੂੰ ਸ਼ੌਂਕ ਨਾਲ ਕਰੋ, ਹਨਾ, ਕੋਈ ਵੀ ਆ।
ਹੋਰ, ਹੋਰ।
ਅਸੀਂ ਐਂ ਨਹੀਂ ਕਹਿੰਦੇ ਮੁਰਗੀਆਂ ਰੱਖੋ।
ਇੱਕ ਵਾਰੀ ਛੱਡ ਕੇ ਪੁੱਛੋ ਹੀ ਨਾ।
ਹਾਂ।
ਇਹ ਨਹੀਂ ਹੈਗਾ ਵੀ ਛੱਡ ਰਿਹਾ, ਬਸ ਪੁੱਛਣਾ ਹੀ ਨਹੀਂ ਹੈਗੇ।
ਹਾਂ।
ਸਭ ਕੋਈ ਇਹਨਾਂ ਨੂੰ ਗੌਰ ਕਰਨੀ ਪੈਂਦੀ।
ਅਸੀਂ ਐਂ ਨਹੀਂ ਕਹਿੰਦੇ, ਕੋਈ ਵੀ ਤੁਹਾਡਾ ਕਿੱਤਾ ਹੈ, ਚਾਹੇ ਬੱਕਰੀ ਫਾਰਮ ਆ, ਚਾਹੇ ਮੈਸਾਂ ਦਾ, ਚਾਹੇ ਪੋਲਟਰੀ ਫਾਰਮ ਆ, ਦਿਲ ਤੇ ਕਰੋ ਉਹਨੂੰ। ਆਏਂ ਨਹੀਂ ਬਈ ਇੱਕ ਵਾਰੀ ਖੋਲ੍ਹ ਲਿਆ ਬਸ, ਮੁੜ ਕੇ ਪੁੱਛਣਾ ਨਹੀਂ ਹੈਗਾ।
ਘੁੰਮਣ ਚਲੇ ਗਏ, ਹਾਂ। ਮੁਰਗੀਆਂ ਭੁੱਖੀਆਂ ਜਾਂ ਉਹ ਆ, ਕੋਈ ਫਰਕ ਨਹੀਂ।
ਹਾਂ, ਮੁੜ ਕੇ ਪੁੱਛਣਾ ਨਹੀਂ। ਅਗਲਾ ਕਹਿੰਦਾ ਹੁਣ ਫਾਰਮ ਗਏ ਆ ਤੇ ਕਾਹਤੇ ਫੇਲ ਹੋਏ ਆ, ਭਈਆਂ ਪਰ ਹੋ ਗਏ ਲੋਕ।
ਹਾਂ।
ਹਨਾ?
ਆਪ ਕਰਦੇ ਨਹੀਂ ਹੈਗੇ।
ਆਪ ਨਹੀਂ ਨਾ ਕਰਦੇ ਆਪਣੇ ਲੋਕ ਹੱਥੀਂ। ਹੁਣ ਬਾਈ ਆਪ ਕਰਦਾ ਬਾਈ, ਇਹ ਕਹਿੰਦਾ ਮੇਰਾ ਪ੍ਰੋਫਿਟ 'ਚ ਜਾ ਰਿਹਾ, ਕਹਿੰਦਾ 2008 ਦੇ ਵਿੱਚ ਖੋਲ੍ਹਿਆ ਤਾਂ, ਕਹਿੰਦਾ ਸਭ ਹੁਣ ਆਪਾਂ ਨੇ ਵਧਾਉਣੀ ਕੰਮ, ਘਟਾਉਣਾ ਨਹੀਂ ਕਹਿੰਦਾ। ਬਾਈ ਜੱਕਦਾ, ਉਹ ਕਹਿੰਦਾ ਮੈਂ ਵੀਡੀਓ 'ਚ ਆਉਣਾ ਨਹੀਂ। ਮੈਂ ਕਿਹਾ ਚਲੋ ਕੋਈ ਨਹੀਂ, ਜਿਹੜਾ ਹੁਣ ਬੰਦਾ ਜੱਕਦਾ ਆਪਾਂ ਧੱਕੇ ਤੇ ਲਿਆ ਵੀ ਨਹੀਂ ਸਕਦੇ। ਠੀਕ ਨੀ? ਚੱਲੀਏ ਫਿਰ।
ਹਾਂ ਹਾਂ।
ਇਹਨੇ ਮੈਂ ਬਾਈ ਨੇ ਇੱਕ ਆਪਾਂ ਨੂੰ ਹੋਰ ਗੱਲ ਦੱਸੀ ਆ, ਕਹਿੰਦਾ 2 ਕਿੱਲੋ ਹੁਣੇ ਤੱਕ ਨਾ ਇਹ 3 ਕਿੱਲੋ ਫੀਡ ਖਾਂਦਾ ਇਹ ਇੱਕ ਮਹੀਨੇ ਦੇ ਵਿੱਚ, ਚਾਹੇ 35 ਦਿਨ ਦੇ ਵਿੱਚ।
ਆਹੋ, ਤਾਂ ਹੀ ਉਹ।
ਹੈਂ?
ਖਾਣਾ ਹੀ ਹੈ ਨਾ।
ਐਵਰੇਜ ਆ, ਕਹਿੰਦਾ ਵੀ ਇੱਕ ਮੁਰਗੇ ਦੀ ਇੰਨੀ ਐਵਰੇਜ ਆ।
ਵਿੱਚ ਉਹਦੇ ਖਾਈ ਜਾਂਦੇ।
ਕਿੰਨਾ ਕਿੰਨਾ ਮਾਲ ਪੈਂਦਾ ਵੀਰੇ ਇੱਕ ਵਾਰੀ 'ਚ? ਅੱਛਾ, ਇਹਦੇ 'ਚ ਨਿੰਮੇ 2000 ਪੈਂਦਾ, ਉਹ 'ਚ 3000 ਪੈਂਦਾ।
ਉਹ ਬੜਾ ਏ।
ਉਹ ਬੜਾ ਵੀ ਯਾਰ, ਛੋਟੇ ਛੋਟੇ ਹੁੰਦੇ ਆ ਨਾ।
ਹਾਂ।
ਇੱਥੇ ਫਿਰ ਉਹਨਾਂ ਦਾ ਸਾਈਜ਼ ਵੀ ਬੜਾ ਹੋ ਗਿਆ, ਹਨਾ?
ਇਹ ਵਧੀ ਜਾਂਦੇ, ਹਾਂ।
ਨਿੰਮੇ ਇੱਕ ਬਾਈ ਨੇ ਆਪਾਂ ਨੂੰ ਹੋਰ ਦੱਸੀ ਗੱਲ। ਕਹਿੰਦਾ ਜੇ ਮੁਰਗਾ ਨਾ ਵੀ ਜ਼ਿਆਦਾ ਫੀਡ ਖਾਂਦਾ, 2 ਕਿੱਲੇ ਤੋਂ ਉੱਪਰ ਖਾ ਰਿਹਾ, 3 ਤੇ, 3 ਕਿੱਲੇ ਤੋਂ ਉੱਪਰ ਖਾ ਰਿਹਾ ਨਾ, ਫਿਰ ਕਹਿੰਦਾ ਫੀਡ 'ਚ ਪ੍ਰੋਬਲਮ ਆ, ਫੀਡ 'ਚ ਜਾਨ ਨਹੀਂ ਹੈਗੀ।
ਹਾਂ। ਹਾਂ।
ਕਹਿੰਦਾ ਨਹੀਂ ਤਾਂ 3 ਕਿੱਲੋ ਫੀਡ ਨਾਲ 2 ਕਿੱਲੋ ਵਜਨ ਹੋਣਾ ਹੀ ਚਾਹੀਦਾ ਏ। ਜੇ ਉਹ ਤੋਂ ਉੱਪਰ ਜ਼ਿਆਦਾ ਖਾ ਰਿਹਾ ਨਾ, ਫਿਰ ਸਮਝ ਲੈ ਫੀਡ ਮਾ ਪ੍ਰੋਬਲਮ ਆ।
ਹਾਂ, ਵੀ ਜਾਨ ਨਹੀਂ ਹੈਗੀ ਉਹਦੇ 'ਚ।
ਠੀਕ ਨੀ? ਇਹ ਗੱਲਾਂ ਤਾਂ ਬਾਈ ਬਹੁਤ ਵਧੀਆ ਦੱਸੀਆਂ ਬਾਈ ਨੇ, ਥੋੜ੍ਹਾ ਜਿਹਾ ਜੱਕਦਾ ਕੈਮਰੇ ਮੂਹਰੇ ਆਉਣਾ, ਤੇ ਜੇ ਬਾਈ ਹੁੰਦਾ ਉਹਨੇ ਚੰਗੀ ਤਰ੍ਹਾਂ ਸਮਝਾਉਣਾ ਤਾਂ ਕਿ ਉਹ ਇਹਨਾਂ ਵਿੱਚ ਰਹਿੰਦਾ।
ਹਾਂ।
ਮਾਸਟਰ ਹੀ ਬਣ ਗਿਆ ਸਮਝ ਲੈ ਇਹਨਾਂ ਮੁਰਗਿਆਂ ਦਾ ਬਾਈ ਉਹ।
ਬਾਈ ਨੂੰ ਨੌਲੇਜ ਆ ਨਾ।
ਪੂਰੀ ਨੌਲੇਜ ਆ।
ਹੁਣ ਦਾ ਕਰਦਾ।
ਹਾਂ, ਤੇ ਚਲੋ ਕੋਈ ਨਹੀਂ ਬਾਈ।
ਚੱਲ ਫੇਰ ਕਿਤੇ ਆਊਗਾ ਐਂ ਤਾਂ ਬਾਈ।
ਹੌਲੀ ਹੌਲੀ ਆਉਂਗੇ, ਲਿਆਉਂਗੇ ਕੈਮਰੇ ਮੂਹਰੇ।
ਹਾਂ।
ਠੀਕ ਨੀ? ਹਾਂ ਬਾਈ, ਦੇਖੋ ਹੁਣ ਆ ਗਏ ਆਪਾਂ ਪਿੰਡ। ਆ ਜਿਹੜਾ ਆਪਾਂ ਨੇ ਲਸਣ ਲਾਇਆ ਤਾਂ ਨਿੰਮੇ।
ਤੁਸੀਂ ਪਹਿਲਾਂ ਤੁਹਾਡਾ ਹੋ ਗਿਆ, ਸਾਡਾ ਹਲੇ ਨਿਕਲਦਾ।
ਤੁਸੀਂ ਸਪਰੇਅ ਨਹੀਂ ਕਰੀ ਹੈਗੀ?
ਕਰੀ ਆ।
ਓਹੋ। ਆ ਦੇ ਇਹਦੇ ਪਰ ਅਸਰ ਕਰਿਆ ਸਪਰੇਅ ਨੇ। ਆ ਦੇਖੋ ਬਾਈ, ਇੱਕ ਵੀ ਕੱਖ ਦਾ ਡੱਕਾ ਨਹੀਂ ਹੈਗਾ, ਦੇਖੋ। ਹੈਂ?
ਸਾਡੇ ਤਾਂ ਨਾ ਜੀਰੀ ਜੰਮਿਆ ਹੀ।
ਜੀਰੀ ਵੀ ਜੰਮਿਆ ਹੀ, ਅੱਜ ਤਾਂ ਜਦੇ ਪਾਣੀ ਲਾਇਆ।
ਤੇ ਤੁਹਾਡੇ ਨਹੀਂ, ਸਾਡੇ ਵੀ ਲੱਗਿਆ ਐਂ ਤਾਂ।
ਹੈਂ?
ਸਾਡੇ ਸਪਰੇਅ ਵੀ ਕਰੀ, ਪਾਣੀ ਵੀ ਲਾਤਾ।
ਹਾਂ।
ਤੇ ਪਰ ਸਾਡੇ, ਤੁਹਾਡੇ ਨਾ ਉਰੇ ਇਹਦੇ ਚ ਹੈ ਨਹੀਂ ਤੇ ਜੀਰੀ ਜੂਰੀ ਦਾ, ਸਾਡੇ ਜੀਰੀ ਜੰਮਿਆ ਹੀ ਬਹੁਤ।
ਜੀਰੀ ਜੰਮਿਆ ਹੀ ਹੈ ਨਾ।
ਹਾਂ।
ਆਹ ਦੇਖੋ ਬਾਈ, ਐਨ ਸਾਫ਼ ਪਿਆ। ਦੇਖੋ ਲਸਣ ਵੀ ਕਿੱਡਾ ਕਿੱਡਾ ਹੋ ਗਿਆ।
ਬਾਜਰੇ ਵਾਲਾ ਤਾਂ ਨਾ ਖੇਤ।
ਆਹ ਦੇਖੋ ਕਿੱਡਾ ਕਿੱਡਾ ਲਸਣ ਹੋ ਗਿਆ।
ਥੋੜਾ ਬਾਜਰੇ ਵਾਲਾ ਤਾਂ ਖੇਤ।
ਹਾਂ, ਨਹੀਂ, ਆਹ ਦਵਾਈ ਵੀ ਨਿੰਮੇ ਬਹੁਤ ਵਧੀਆ ਨਾ।
ਨਾ, ਉਹ ਦਵਾਈ ਤਾਂ ਹੈਗੀ ਆ, ਹਾਂ। ਕੱਖ ਨਹੀਂ ਹੋਣ ਦਿੱਤਾ।
ਕੱਖ ਨਹੀਂ ਹੋਣ ਦਿੱਤਾ ਉਹਨੇ। ਆਹ ਮੇਥੇ ਮੁੱਥੇ ਵੀ ਵਧੀਆ ਜੰਮਿਆ ਏ।
ਹਾਂ।
ਆਹ ਦੇਖ।
ਮੇਥੇ, ਉਹ ਧਨੀਆ ਹੈ,
ਹਾਂ, ਪਾਲਕ। ਉਹ ਮੇਥੀ ਆਪਣਾ ਘਰ ਦਾ ਬੀਜ ਰੱਖਿਆ ਹੋਇਆ ਤਾਂ ਮੈਂ ਆਪ ਉਹ ਕਰਿਆ ਤਾ ਨਾ ਪਿਛਲੀ ਵਾਰੀ।
ਉਹ ਪਾਲਕ?
ਹਾਂ, ਪਾਲਕ ਬੀਜੀ ਵੀ ਆ।
ਪਾਲਕ, ਧਨੀਆ।
ਪਾਲਕ, ਧਨੀਆ ਸਭ ਕੁਝ ਬੀਜਿਆ ਪਿਆ।
ਕਰੀਏ ਫਿਰ ਕੱਖ ਕੰਡਾ ਆਪਾਂ ਵੀ, ਹੈਂ?
ਹੋਰ, ਹੋਰ।
ਕਰੀਏ ਫਿਰ ਆਪਾਂ ਸਮਾਪਤੀ।
ਕਾਲੇ ਦੇ ਲੱਗ ਗਏ ਬਣਾਉਣ ਗੱਠਾਂ।
ਹਾਂ, ਲੱਗ ਗਏ, ਲੱਗ ਗਏ।
ਕਾਲੇ ਦੇ ਆਹੀ ਰਹਿੰਦੀ ਆ ਜੀ।
ਆਹੀ ਰਹਿ ਗਿਆ ਕਾਲੇ ਦੇ ਬਾਈ, ਦਿਖਦਾ ਨਹੀਂ ਹੁਣ, ਧੁੰਦ ਪੈਣ ਲੱਗ ਗਈ ਨਾ।
ਹਾਂ।
ਸਵੇਰੇ ਸਵੇਰੇ ਨਿੰਮੇ ਬਹੁਤ ਧੁੰਦ ਹੁੰਦੀ ਆ।
ਬਹੁਤ।
ਹੈਂ?
ਹੋਰ, ਹੋਰ।
ਚਲੋ ਠੀਕ ਆ ਬਾਈ, ਹੁਣ ਫਿਰ ਕਿਸੇ ਹੋਰ ਬਲੌਗ ਮਾ ਮਿਲਦੇ ਆ ਨਾ।
ਹਾਂ।
ਜਿੰਨੀ ਕੁ ਸਾਡੀ ਵੀਡੀਓ ਬਣੀ ਪ੍ਰਵਾਨ ਕਰਿਓ। ਕਿ ਸਿਆਲ ਦੇ ਦਿਨ ਆ, ਹੈਂ, ਟਾਈਮ ਘੱਟ ਹੁੰਦਾ ਤੇ ਉਹੀ 2-3 ਘੰਟੇ ਤਾਂ ਆਉਣੇ ਜਾਣੇ ਨੂੰ ਉੱਥੇ ਹੋ ਜਾਂਦੇ ਆ, ਹੈਂ, 2-3 ਘੰਟੇ ਹੁੰਦੇ ਆ। ਜਿਹੋ ਜੀ ਬਾਈ ਸਾਤੇ ਵੀਡੀਓ ਬਣੀ ਉਨੀ ਪ੍ਰਵਾਨ ਕਰਿਓ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਸੇ ਹੋਰ ਵੀਡੀਓ 'ਚ ਮਿਲਦੇ ਆਪਾਂ।